Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਫਰੰਟ ਲਾਈਨ ਵਿੱਚ ਬਹੁਤ ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ ਦੀਆਂ ਕੁਝ ਗੱਲਾਂ ਬਾਤਾਂ, ਅੱਜ ਦੇ ਕੁਝ ਮਸਲੇ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ। ਸਭ ਤੋਂ ਪਹਿਲਾਂ ਆਪਾਂ ਗੱਲਬਾਤ ਕਰਨੀ ਹੈ ਮਾਰਕ ਕਾਰਨੀ ਦਾ ਡੈਵਸ ਦੇ ਵਿੱਚ ਭਾਸ਼ਣ, ਤੇ ਉਸ ਭਾਸ਼ਣ ਦੇ ਉੱਤੇ ਉਹਨਾਂ ਨੇ ਕਿਹਾ ਵੀ ਮੈਂ ਜੋ ਕਿਹਾ ਉਹਦਾ ਉਹੀ ਮਤਲਬ ਸੀ। ਕੀ ਗੱਲਬਾਤ ਆ? ਦੂਜਾ, ਫੀਫਾ ਵਰਲਡ ਕੱਪ ਨੇੜੇ ਆ ਰਿਹਾ, ਵੈਨਕੂਵਰ ਦੇ ਕੁਝ ਮੈਚ ਨੇ ਤੇ ਚਿੰਤਾ ਪ੍ਰਬੰਧਾਂ ਦੀ ਪਈ ਆ ਵੀ ਉਹਨਾਂ ਨੇ ਰਹਿਣਾ ਕਿੱਥੇ ਆ ਤੇ ਜੇ ਕੋਈ ਬਿਮਾਰ ਹੋ ਗਿਆ ਜਾਣਾ ਕਿੱਥੇ ਆ। ਇੱਕ ਪੰਪ ਐਂਡ ਡੰਪ ਨਾਂ ਦਾ ਨਵਾਂ ਸਕੈਮ ਚਰਚਾ ਦੇ ਵਿੱਚ ਆ, ਇਹ ਕੀ ਹੈ? ਫਿਰੌਤੀ ਦੇ ਨਾਲ ਸੰਬੰਧਿਤ ਘਟਨਾਵਾਂ ਦੇ ਲਈ ਐਮਰਜੈਂਸੀ ਐਲਾਨਣ ਦੀ ਮੰਗ ਸਰੀ ਨੇ ਕੀਤੀ ਆ। ਚੀਨ ਦੀਆਂ ਈਵੀ ਕਾਰਾਂ ਕੈਨੇਡਾ ਦਾ ਫਾਇਦਾ ਕਰਨਗੀਆਂ ਕਿ ਨੁਕਸਾਨ? ਕਹਿੰਦੇ ਸਿਕਿਉਰਿਟੀ ਦਾ ਖਤਰਾ ਵੀ ਹੋ ਸਕਦਾ, ਇਹ ਕੀ ਗੱਲਬਾਤ ਆ? ਤੇ ਬਰਫ਼ਬਾਰੀ ਤੋਂ ਬਾਅਦ ਟੋਰਾਂਟੋ ਦੀਆਂ ਜਿਹੜੀਆਂ ਮੁਸ਼ਕਲਾਂ ਨੇ ਉਹ ਕਾਫੀ ਜ਼ਿਆਦਾ ਵੱਧ ਗਈਆਂ, ਇਹਦੇ ਬਾਰੇ ਗੱਲਬਾਤ ਕਰਨੀ ਹੈ। ਸਭ ਤੋਂ ਪਹਿਲਾਂ ਮਾਰਕ ਕਾਰਨੀ। ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਡੈਵਸ ਦੇ ਵਿੱਚ ਭਾਸ਼ਣ ਦਿੱਤਾ ਤੇ ਭਾਸ਼ਣ ਬਹੁਤ ਜ਼ਬਰਦਸਤ ਸੀ। ਉਸ ਭਾਸ਼ਣ ਨੇ ਇੱਕ ਨਵੇਂ ਵਰਲਡ ਆਰਡਰ ਦੀ ਗੱਲ ਕੀਤੀ, ਨਵੀਂ ਬਦਲ ਰਹੀ ਦੁਨੀਆ ਦੀ ਗੱਲ ਕੀਤੀ ਵਰਲਡ ਇਕਨੋਮਿਕ ਫੋਰਮ ਦੇ ਵਿੱਚ, ਤੇ ਇਹ ਸਾਰੇ ਕੁਛ ਨੇ ਕਹਿ ਲਓ ਕਿ ਉਥਲ-ਪੁਥਲ ਮਚਾ ਦਿੱਤੀ ਦੁਨੀਆ ਦੇ ਵਿੱਚ। ਦੁਨੀਆ ਦੇ ਵਿੱਚ ਇਸ ਭਾਸ਼ਣ ਦੀ ਬਹੁਤ ਚਰਚਾ ਹੋਈ, ਜਿਹਦੇ ਵਿੱਚ ਉਹਨਾਂ ਨੇ ਗੱਲ ਇਹ ਕਹੀ ਸੀ ਕਿ ਜੇ ਜਿਹੜੀਆਂ ਮਿਡਲ ਕੰਟਰੀਜ਼ ਨੇ ਜਾਂ ਜਿਹੜੀਆਂ ਵਿਚਕਾਰਲੀਆਂ ਕੰਟਰੀਜ਼ ਨੇ, ਜੇ ਇਹ ਇਕੱਠੀਆਂ ਨਾ ਹੋਈਆਂ ਤਾਂ ਜਿਹੜੇ ਅਮੀਰ ਦੇਸ਼ ਨੇ ਉਹ ਆਪਣੀ ਮਰਜ਼ੀ ਕਰਨਗੀਆਂ ਤੇ ਆਪਣੇ ਹਿਸਾਬ ਨਾਲ ਇਹਨਾਂ ਨੂੰ ਚਲਾਉਣਗੀਆਂ। ਇਹ ਗੱਲ ਨੇ ਬਹੁਤ ਹਲਚਲ ਮਚਾਈ, ਖਾਸ ਤੌਰ ਦੇ ਉੱਤੇ ਅਮਰੀਕਾ ਦੇ ਵਿੱਚ। ਹੁਣ ਇਹਦੇ ਤੋਂ ਬਾਅਦ ਦੋ ਗੱਲਾਂ ਲੱਗਦੀਆਂ ਸੀ। ਇੱਕ ਤਾਂ ਜਦੋਂ ਅਮਰੀਕਾ ਵਾਲੇ ਪਾਸਿਓਂ ਦਬਕਾ ਵੱਜਿਆ ਵੀ ਤੁਸੀਂ ਜੇ ਚੀਨ ਦੇ ਨਾਲ ਸਿੱਧੀ ਇਦਾਂ ਦੀ ਕੋਈ ਗੱਲਬਾਤ ਕਰਦੇ ਹੋ ਤਾਂ ਅਸੀਂ ਤੁਹਾਡੇ ਤੇ ਟੈਰਿਫ ਇੰਨੇ ਲਾ ਦੇਣੇ ਵੀ ਤੁਹਾਡੇ ਕੋਲ ਹੋਣਾ ਕੁਝ ਨਹੀਂ। ਦੂਜਾ ਇਹ ਕਿਹਾ ਵੀ ਚੀਨ ਨੇ ਤੁਹਾਨੂੰ ਯੂਜ਼ ਕਰਨਾ ਹੈ, ਤੁਹਾਡਾ ਫਾਇਦਾ ਕਦੇ ਨਹੀਂ ਕਰਨਾ, ਆਪਣਾ ਸਮਾਨ ਵੇਚਣ ਦੇ ਲਈ ਤੁਹਾਡੀ ਵਰਤੋਂ ਕਰੂਗਾ। ਕਈ ਕੁਛ ਉੱਧਰਲੇ ਪਾਸਿਓਂ ਰਿਐਕਸ਼ਨ ਆਏ, ਇਕੱਲੇ ਅਮਰੀਕਾ ਦੇ ਵਿੱਚੋਂ ਨਹੀਂ, ਕਿਉਂਕਿ ਇਹ ਇਕੋਨੋਮਿਸਟ ਨੇ, ਇਹ ਅਰਥ ਸ਼ਾਸਤਰੀ ਨੇ, ਇਹਨਾਂ ਦੀ ਕਹੀ ਗੱਲ ਦੇ ਵਿੱਚ ਵਜ਼ਨ ਆ ਤੇ ਇਹ ਗੱਲਬਾਤ ਕਾਫੀ ਜ਼ਿਆਦਾ ਚਰਚਾ ਦੇ ਵਿੱਚ ਚਲੇਗੀ। ਹੁਣ ਉਹਦੇ ਤੋਂ ਬਾਅਦ ਇਹ ਸੀਗਾ ਕਿ ਇਹ ਇੰਨੀ ਜਿਹੜੀ ਉਥਲ-ਪੁਥਲ ਮਚ ਗਈ ਆ, ਹੋ ਸਕਦਾ ਮਾਰਕ ਕਾਰਨੀ ਥੋੜ੍ਹਾ ਜਿਹਾ ਨਰਮ ਹੋ ਕੇ ਕਹਿ ਦੇਣ ਵੀ ਮੇਰਾ ਕਹਿਣ ਦਾ ਇਹ ਮਤਲਬ ਨਹੀਂ ਸੀ, ਅਸਲ 'ਚ ਅਸੀਂ ਇਹ ਕਹਿਣਾ ਚਾਹੁੰਦੇ ਸੀ ਤੇ ਇੱਦਾਂ ਇੱਦਾਂ। ਪਰ ਉਹਨਾਂ ਨੇ ਅੱਜ ਜਿਹੜਾ ਬਿਆਨ ਦਿੱਤਾ, ਉਹ ਕਹਿੰਦੇ ਵੀ ਮੇਰਾ ਕਹਿਣ ਦਾ ਉਹੀ ਮਤਲਬ ਸੀ ਜੋ ਮੈਂ ਕਿਹਾ, ਤੇ ਮੈਂ ਇਸ ਗੱਲ ਦੇ ਪਿੱਛੋਂ ਹਟਦਾ ਨਹੀਂ ਆ, ਭਾਵੇਂ ਕਿ ਜਿਹੜੇ ਜਿਹੜਾ ਇਸ ਸਾਰੇ ਕੁਛ ਦੇ ਉੱਤੇ ਉਹਨਾਂ ਦੀ ਸਪੀਚ ਦਾ ਕੋਈ ਵੀ ਪਾਰਟ ਜਾਂ ਕੋਈ ਵੀ ਗੱਲ, ਕਹਿੰਦੇ ਮੈਂ ਉਹਦੇ ਤੋਂ ਹਟ ਨਹੀਂ ਰਿਹਾ। ਜਿਹੜਾ ਰਾਸ਼ਟਰਪਤੀ ਟਰੰਪ ਨੇ ਕਾਰਨੀ ਨੂੰ ਸਿੱਧਾ ਹੀ ਕਿਹਾ ਸੀ, ਅਮਰੀਕਾ ਦੇ ਰਾਸ਼ਟਰਪਤੀ ਟਰੰਪ ਨੇ ਟਰੰਪ ਕਾਰਨੀ ਨੂੰ ਸੋਮਵਾਰ ਨੂੰ ਮਤਲਬ ਕਿਹਾ ਕਿ ਜਿਹੜਾ ਉਹ ਉਹਦੀ ਉਹਨਾਂ ਦੀ ਆਪਸ ਦੇ ਵਿੱਚ ਗੱਲਬਾਤ ਵੀ ਹੋਈ ਆ ਤੇ ਇਹਨਾਂ ਦੇ ਉੱਤੇ ਇਤਰਾਜ਼ ਵੀ ਪ੍ਰਗਟ ਹੋਏ ਸੀ, ਪਰ ਇਹਨਾਂ ਦੀ ਗੱਲਬਾਤ ਦੇ ਵਿੱਚ ਬਹੁਤ ਸਾਰੇ ਟੌਪਿਕ ਵੀ ਕਵਰ ਕੀਤੇ ਗਏ ਆ। ਅਫੀਸ਼ੀਅਲ ਇਹ ਕਹਿੰਦੇ ਆ ਕਿ ਜਿਹੜਾ ਯੂ ਐਸ ਟ੍ਰੈਜਰੀ ਬੈਸਨਟ ਆ, ਉਹਨਾਂ ਨੇ ਕਿਹਾ ਕਿ ਜਿਹੜੇ ਮਾਰਕ ਕਾਰਨੀ ਨੇ ਇਹ ਅਗਰੈਸਿਵਲੀ ਵਾਕ ਬੈਕ ਕਰ ਗਿਆ ਆਪਣੇ ਕਮੈਂਟਸ ਤੋਂ ਫੋਨ ਕਾਲ ਦੇ ਉੱਤੇ, ਵੀ ਜਦੋਂ ਟਰੰਪ ਦੇ ਨਾਲ ਗੱਲ ਹੋਈ ਆ ਉਸ ਵੇਲੇ ਇਹ ਹੱਕ ਹੈ ਕਿ ਪਿੱਛੇ ਹਟ ਕੇ ਜਿਹਨਾਂ ਨੇ ਗੱਲ ਬਦਲੀ ਆ, ਤੇ ਉਹਨੂੰ ਸਪਸ਼ਟ ਕਰਨ ਦੇ ਲਈ ਇਹਨਾਂ ਨੇ ਖਾਸ ਤੌਰ ਦੇ ਉੱਤੇ ਪਬਲਿਕਲੀ ਓਪਨ ਪਬਲਿਕ ਦੇ ਵਿੱਚ ਆ ਕੇ ਕਹਿ ਦਿੱਤਾ ਕਿ ਜੇ ਜਿਹੜੇ ਉਹ ਇਸ ਗੱਲ ਦੇ ਉੱਤੇ ਕਿਹਾ ਆ ਉਹਨਾਂ ਨੇ ਤੇ ਜੋ ਕਿਹਾ ਆ ਉਹੀ ਗੱਲ ਕਹੀ ਆ। ਸੋ ਸਪੀਚ ਮਾਰਕ ਕਾਰਨੀ ਦੀ ਬਹੁਤ ਉੱਥੇ ਜਿਹੜੀ ਜ਼ਬਰਦਸਤ ਸੀਗੀ। ਉਹਨਾਂ ਨੇ ਖਾਸ ਤੌਰ ਦੇ ਉੱਤੇ ਜਿਹੜੇ ਕਿਹਾ ਸੀ ਕਿ ਜੇ ਇਸ ਕਿਸਮ ਦਾ ਇਸ ਵੇਲੇ ਤਾਕਤਵਰ ਦੇਸ਼ ਟਰੇਡ ਨੂੰ ਜਾਂ ਇਕਨੋਮੀ ਨੂੰ ਇੱਕ ਹਥਿਆਰ ਵਜੋਂ ਹਥਿਆਰ ਵਜੋਂ ਵਰਤ ਰਹੇ ਆ, ਤੇ ਪੁਰਾਣਾ ਜਿਹੜਾ ਓਲਡ ਗਲੋਬਲ ਆਰਡਰ ਸੀਗਾ ਉਹ ਚੇਂਜ ਹੋ ਰਿਹਾ। ਗੱਲ ਸਿੱਧੀ ਆ ਕਿ ਤਕੜਾ ਬੰਦਾ ਹੁਣ ਲੜਾਈ ਕਰਕੇ ਨਹੀਂ ਕਿਸੇ ਦੇਸ਼ ਦਾ ਨੁਕਸਾਨ ਕਰੂਗਾ, ਉਹਨੂੰ ਜਿੱਤਣ ਦੇ ਲਈ ਜਿਹੜਾ ਵਪਾਰ ਆ ਜਾਂ ਆਹ ਸਾਰਾ ਕੁਛ ਆ, ਸਿੱਧਾ ਇਸ਼ਾਰਾ ਸਿੱਧਾ ਟੈਰਿਫਸ ਵੱਲ ਸੀਗਾ। ਤੇ ਉਹਨਾਂ ਨੇ ਰਾਸ਼ਟਰਪਤੀ ਟਰੰਪ ਦਾ ਨਾਂ ਨਹੀਂ ਸਿੱਧਾ ਲਿਆ, ਪਰ ਮਤਲਬ ਸਾਰਿਆਂ ਨੂੰ ਪਤਾ ਲੱਗ ਗਿਆ ਸੀ, ਸਾਰੀ ਦੁਨੀਆ ਨੂੰ ਵੀ ਇਹ ਕੀ ਕਹਿ ਰਹੇ ਆ। ਇਹਦੇ ਉੱਤੇ ਫਿਰ ਰਾਸ਼ਟਰਪਤੀ ਟਰੰਪ ਗੁੱਸੇ ਹੋਏ ਸੀ ਕਿ ਕੈਨੇਡਾ ਉਹ ਕਹਿੰਦੇ ਇਸ ਕਰਕੇ ਆ ਕਿਉਂਕਿ ਅਮਰੀਕਾ ਨੇ ਇਹਨੂੰ ਕੀਤਾ ਆ ਤੇ ਇਹਨਾਂ ਨੂੰ ਚੇਤੇ ਰੱਖਣਾ ਚਾਹੀਦਾ। ਸੋ ਹੁਣ ਉਸ ਮਾਮਲੇ ਦੇ ਉੱਤੇ ਕਾਰਨੀ ਨੇ ਇੱਕ ਵਾਰੀ ਫੇਰ ਉਹ ਗੱਲ ਦੁਹਰਾ ਦਿੱਤੀ ਆ ਕਿ ਅਸੀਂ ਜਿਹੜੀ ਗੱਲ ਕਹੀ ਆ ਉਹ ਕਹੀ ਆ, ਅਸੀਂ ਉਹਦੇ ਤੋਂ ਪਿੱਛੇ ਨਹੀਂ ਹਟ ਰਹੇ। ਫੀਫਾ ਵਰਲਡ ਕੱਪ ਹੋ ਰਿਹਾ, ਉਹਦੇ ਕਈ ਮੈਚ ਵੈਨਕੂਵਰ ਦੇ ਵਿੱਚ ਹੋਣੇ ਆ ਤੇ ਸੱਤ FIFA world cup games ਜੂਨ ਦੇ ਵਿੱਚ ਜੂਨ ਦੇ ਵਿੱਚ ਤੇ ਜੁਲਾਈ ਦੇ ਵਿੱਚ ਇੱਥੇ ਹੋਣੀਆਂ। ਹੁਣ ਸਮਾਂ ਨੇੜੇ ਆ ਰਿਹਾ, ਜਨਵਰੀ ਲਗਭਗ ਲੰਘ ਗਈ ਆ, ਤਿਆਰੀਆਂ ਉਹਦੀਆਂ ਹੋ ਰਹੀਆਂ ਤੇ ਲੋਕਾਂ ਨੂੰ ਚਾਅ ਹੁੰਦਾ, ਜਿਹੜੇ ਸੌਕਰ ਪ੍ਰੇਮੀ ਨੇ ਉਹਨਾਂ ਨੂੰ ਚਾਅ ਵੀ ਆ ਇਹਦਾ, ਤੇ ਖਾਸ ਤੌਰ ਦੇ ਉੱਤੇ ਹੁਣ ਉਹ ਚਾਅ ਦੇ ਨਾਲ ਨਾਲ ਚਿੰਤਾ ਵੀ ਇੱਕ ਲੋਕਾਂ ਨੂੰ ਲੱਗੀ ਆ, ਖਾਸ ਕਰ ਪ੍ਰਬੰਧਕਾਂ ਨੂੰ ਲੱਗੀ। ਚਿੰਤਾ ਇਹ ਹੈ, ਕਈ ਵਾਰੀ ਆਪਾਂ ਤੁਹਾਡੇ ਨਾਲ ਖਬਰਾਂ ਸਾਂਝੀਆਂ ਕੀਤੀਆਂ, ਹੋਟਲਾਂ ਵਾਲੇ ਅਲੱਗ ਰੌਲਾ ਪਾ ਚੁੱਕੇ ਵੀ ਜਿੰਨੇ ਇੱਥੇ ਲੋਕ ਆਉਣੇ ਬਾਹਰੋਂ, ਸਾਡੇ ਕੋਲੇ ਹੋਟਲ ਹੀ ਹੈ ਨਹੀਂ ਵੈਨਕੂਵਰ ਦੇ ਵਿੱਚ। ਡਾਕਟਰ ਆਪਣਾ ਰੌਲਾ ਪਾ ਰਹੇ ਆ ਕਿ ਭਾਈ ਕੱਲ੍ਹ ਨੂੰ ਉੱਥੇ ਕੋਈ ਆਪਦਾ ਆ ਗਈ ਜਾਂ ਕਿ ਐਮਰਜੈਂਸੀ ਤੇ ਸਾਡੇ ਕੋਲੋਂ ਆਪਣੀ ਨਹੀਂ ਸਾਂਭੀ ਜਾਂਦੀ ਕੈਨੇਡਾ ਦੀ, ਇੰਨੇ ਲੋਕ ਬਾਹਰੋਂ ਆਉਣੇ ਆ, ਇਹਨਾਂ ਨੂੰ ਕਿੱਥੇ ਸਾਂਭਾਂਗੇ। ਹੁਣ ਇਹ ਸਾਰੇ ਕੁਛ ਦੇ ਨਾਲ ਬਹੁਤ ਕੁਛ ਜਿਹੜਾ ਜੁੜ ਰਿਹਾ ਆ, ਕਿਉਂਕਿ ਇਸ ਸਮੇਂ ਦੇ ਵਿੱਚ ਇੱਕ ਤਾਂ ਰੈਂਟ ਬਹੁਤ ਜ਼ਿਆਦਾ ਹੁੰਦੇ ਆ ਜੂਨ ਜੁਲਾਈ ਦੇ ਵਿੱਚ, ਸਮਰ ਦੇ ਵਿੱਚ, ਤੇ ਇੱਥੇ ਬਹੁਤ ਜ਼ਿਆਦਾ ਲੋਕ ਆਉਂਦੇ ਆ, ਤੇ ਦੂਜਾ ਇਹ ਸਾਰਾ ਕੁਛ ਮਹਿੰਗਾ ਹੋ ਜਾਂਦਾ। ਹੁਣ ਇਹਦੇ ਵਿੱਚ ਇਹ ਦੱਸਿਆ ਜਾ ਰਿਹਾ ਕਿ ਜਿਹੜੀ ਹਾਊਸਿੰਗ ਆ ਉਹੋ ਹੀ ਇਕੱਲੀ ਪ੍ਰੋਬਲਮ ਨਹੀਂ ਆ, ਇਹ ਸਿਰਫ ਸੌਕਰ ਫੈਨ ਦੀ ਗੱਲ ਨਹੀਂ ਆ ਕਿ ਉਹਨਾਂ ਨੇ ਕਿੱਥੇ ਰਹਿਣਾ ਆ। ਜਿਹੜੀਆਂ ਮੈਡੀਕਲ ਪੇਸ਼ੈਂਟ ਵੈਨਕੂਵਰ ਨੂੰ ਕੋਈ ਆਪਣੀ ਟਰੀਟਮੈਂਟ ਦੇ ਲਈ ਆ ਰਹੇ ਆ, ਉਹਨਾਂ ਨੇ ਕਿੱਥੇ ਰਹਿਣਾ, ਉਹ ਵੀ ਸਮੱਸਿਆ ਆ। ਕਿਉਂਕਿ ਜਦੋਂ ਹਾਊਸਿੰਗ ਪੂਰੀ ਦੀ ਪੂਰੀ ਜਿਹੜੀ ਕਿਸੇ ਥਾਂ ਦੇ ਉੱਤੇ ਚਲੇ ਗਈ, ਜਿਹੜਾ ਹੁਣ ਕਲੋਨਾ ਆ ਕੋਈ ਇੱਥੇ ਵੈਨਕੂਵਰ ਦੇ ਵਿੱਚ ਤੇ ਵੱਡਾ ਹਸਪੀਟਲ ਆ, ਕੁਛ ਇਹ ਸਾਰੇ ਕੈਨੇਡਾ ਦੇ ਸਾਰੇ ਖੇਤਰਾਂ ਦੇ ਵਿੱਚ ਸਾਰੇ ਇਲਾਜ ਤਾਂ ਨਹੀਂ ਨਾ ਹੁੰਦੇ, ਸਾਰੀਆਂ ਸਰਜਰੀਜ਼ ਜਾਂ ਜਿਹੜੀਆਂ ਆਪਣਾ ਵੂਮਨ ਹਸਪੀਟਲ ਆ, ਜਿਹੜਾ।
ਬੱਚਿਆਂ ਦਾ ਹਸਪੀਟਲ ਆ ਵੈਨਕੂਵਰ ਦੇ ਵਿੱਚ ਜਾਂ ਜਿਹੜਾ ਆਪਣਾ ਜਨਰਲ ਹਸਪੀਟਲ ਆ, ਇਹ ਕੁਛ ਇਲਾਜ ਇੱਥੇ ਹੀ ਹੁੰਦੇ ਆ। ਹੁਣ ਸਰੀ ਵਾਲਾ ਤੇ ਜਾ ਕੇ ਵੈਨਕੂਵਰ ਇਲਾਜ ਕਰਾਇਆ ਵੀ ਸਰਜਰੀ ਜਾਂ ਕੁਛ ਵੀ ਜੋ ਕੁਛ ਵੀ ਹੋ ਗਿਆ, ਉਹਦੀ ਵਾਰੀ ਆ ਗਈ। ਜਿਹੜਾ ਇੰਟੀਰੀਅਰ ਦੇ ਵਿੱਚ ਬੈਠਾ, ਜਾ ਕੇ ਮੇਰਠ ਦੇ ਵਿੱਚ ਬੈਠਾ, ਕੈਮਲੂਪਸ ਬੈਠਾ ਜਾਂ ਉਧਰ ਕਿੱਧਰਲੇ ਪਰਲੇ ਪਾਸੇ ਕਿਟੀਮੈਟ ਵੱਲ ਬੈਠੇ ਆ, ਉਹਨਾਂ ਲੋਕਾਂ ਨੇ ਤਾਂ ਵੀ ਉਹਨਾਂ ਦਾ ਇਲਾਜ ਉੱਥੇ ਤਾਂ ਹੁੰਦਾ ਨਹੀਂ, ਉਹ ਇੱਥੇ ਆਉਂਦੇ ਇਲਾਜ ਕਰਾਉਣ ਦੇ ਲਈ। ਤੇ ਜਦੋਂ ਇਲਾਜ ਕਰਾਉਣ ਦੇ ਲਈ ਆਉਂਦੇ, ਇਕੱਲਾ ਮਰੀਜ਼ ਤਾਂ ਆਉਂਦਾ ਨਹੀਂ, ਉਹਦੇ ਨਾਲ ਵੀ ਤਾਂ ਘਰ ਦਾ ਕੋਈ ਨਾ ਕੋਈ ਤੇ ਆਉਂਦਾ ਨਾ, ਉਹ ਆ ਕੇ ਫਿਰ ਇੱਥੇ ਰਹਿੰਦੇ ਆ ਤੇ ਉਹ ਬਹੁਤੇ ਉਦੋਂ ਆਉਂਦੇ ਆ। ਹੁਣ ਉਹਨਾਂ ਨੇ ਕਿੱਥੇ ਰਹਿਣਾ? ਜਿਹੜੇ ਹਸਪੀਟਲ ਪੇਸ਼ੈਂਟਸ ਆਮ ਤੌਰ ਦੇ ਉੱਤੇ ਟੈਂਪਰੇਰੀ ਹਾਊਸਿੰਗ ਤੇ ਰਿਲਾਈ ਕਰਦੇ ਆ, ਹੋਟਲ ਮਹਿੰਗੇ ਪੈਂਦੇ ਆ, ਪੰਜ ਸੱਤ ਦਿਨ ਰਹਿਣਾ ਪੈ ਗਿਆ, ਮਹਿੰਗਾ ਪੈਂਦਾ। ਪੇਸ਼ੈਂਟ ਜਿਹੜੇ ਦੂਜੇ ਬੀਸੀ ਦੇ ਹਿੱਸਿਆਂ ਦੇ ਵਿੱਚੋਂ ਆ ਕੇ ਵੈਨਕੂਵਰ ਜਨਰਲ ਹਸਪੀਟਲ ਦੇ ਵਿੱਚ ਜਾਂ ਸੇਂਟ ਪਾਲ ਹਸਪੀਟਲ ਦੇ ਵਿੱਚ ਰਹਿੰਦੇ ਆ, ਆਮ ਤੌਰ ਦੇ ਉੱਤੇ ਉਹ ਦੋ ਚਾਰ ਦਿਨ ਦੀ ਬਜਾਏ ਵੀ ਕਈ ਵਾਰੀ ਕਈ ਹਫ਼ਤੇ ਰਹਿੰਦੇ ਤੇ ਕਈ ਵਾਰੀ ਮਹੀਨੇ ਮਹੀਨੇ ਵੀ ਰਹਿਣਾ ਪੈਂਦਾ ਉਹਨਾਂ ਨੂੰ। ਉਹ ਜਿਹੜਾ ਐਡਵੋਕੇਸੀ ਗਰੁੱਪ ਹੁਣ ਇਹ ਕਹਿ ਰਿਹਾ ਕਿ ਹਾਊਸਿੰਗ ਜਿਹੜਾ ਹੈਗਾ ਆ ਇਹ ਤੇ ਹੈਲਥ ਕੇਅਰ ਇੱਕ ਵਾਰਨਿੰਗ ਆ ਕਿ ਇਹਨਾਂ ਮਹੀਨਿਆਂ ਦੇ ਵਿੱਚ ਸਰਕਾਰ ਦਾ ਪਲਾਨ ਕੀ ਆ ਵੀ ਉਹ ਕਿੱਥੇ ਰਹਿਣਗੇ। ਉਹ ਇਹ ਕਹਿੰਦੇ ਆ ਕਿ ਪੇਸ਼ੈਂਟ ਜਿਹੜੇ ਆ ਉਹਨਾਂ ਕੋਲੇ ਆਪਸ਼ਨ ਕੋਈ ਨਹੀਂ ਆ, ਫਿਰ ਤਾਂ ਜਿਹੜੇ ਉਹ ਕਰਨਗੇ ਕੀ ਜਾਂ ਉਹ ਪੇਸ਼ੈਂਟ ਕਿੱਥੇ ਚਲੇ ਜਾਣਗੇ, ਸਰਕਾਰ ਦੀ ਸਪੋਰਟ ਉਹਨਾਂ ਨੂੰ ਕੋਈ ਹੈਗੀ ਆ? ਉਲਟਾ ਕੀ ਹੋਊਗਾ, ਜਿਹੜਾ ਸਾਰੇ ਸਿਸਟਮ ਦੇ ਉੱਤੇ ਬੋਝ ਹੋਰ ਜ਼ਿਆਦਾ ਵੱਧ ਜਾਊਗਾ। ਮਤਲਬ ਇਹਦਾ ਕੋਈ ਨਾ ਕੋਈ ਕੁਛ ਨਾ ਕੁਛ ਜਿਹੜਾ ਇੱਥੇ ਹੋਣਾ ਚਾਹੀਦਾ ਆ, ਤਾਂ ਹੀ ਤਾਂ ਹੀ ਉਹਦਾ ਕੁਛ ਨਾ ਕੁਛ ਹੋ ਸਕਦਾ, ਨਹੀਂ ਤਾਂ ਉਹ ਜਿਹੜੀ ਸਮੱਸਿਆ ਆ ਉਹਦੇ ਤੋਂ ਜ਼ਿਆਦਾ ਵਧੀ ਜਾਣੀ ਹੈ। ਇੱਕ ਇੱਥੇ ਵਰਨਨ ਤੋਂ ਕਿਸੇ ਨੇ ਆਪਣੀ ਕਹਾਣੀ ਸਾਂਝੀ ਕੀਤੀ, ਉਹ ਮਦਰ ਆ, ਲੀਚ ਬੈਕਰ ਉਹਦਾ ਨਾਂ ਆ, ਉਹਨੂੰ ਆਹ ਲੰਗ ਦੀ ਟਰਮੀਨਲ ਡਿਜ਼ੀਜ਼ ਆ ਤੇ ਉਹਨੂੰ ਵੈਨਕੂਵਰ ਨੂੰ ਜਿਹੜਾ ਤਿੰਨ ਮਹੀਨਿਆਂ ਦੇ ਲਈ ਉਹਨੂੰ ਕੋਈ ਲੰਗ ਟਰਾਂਸਪਲਾਂਟ ਦੀ ਜੇ ਲੋੜ ਉਹਨੂੰ ਉਹਦਾ ਕਰਨਾ ਪਿਆ ਤਾਂ ਉਹਨੂੰ ਤਿੰਨ ਮਹੀਨੇ ਲਈ ਇੱਥੇ ਮੂਵ ਹੋਣਾ ਪੈਣਾ, ਤੇ ਕਿੱਥੇ ਕਹੂ ਜੀ? ਤੇ ਉਹਨਾਂ ਦਿਨਾਂ ਦੇ ਵਿੱਚ ਤੇ ਜਦੋਂ ਕਾਸਟ ਇੰਨੀ ਜ਼ਿਆਦਾ ਹੋਣੀ ਆ ਤੇ ਅਵੇਲੇਬਿਲਟੀ ਨਹੀਂ ਹੋਣੀ, ਇਹਦਾ ਮਤਲਬ ਉਹਨਾਂ ਨੂੰ ਹੋਣਾ ਕੀ ਆ? ਸੋ ਉਹਦਾ ਕਾਲ ਆ ਕਿ ਜਦੋਂ ਕਾਲ ਆ ਗਈ ਵੀ ਤੁਹਾਡੀ ਤੁਹਾਡੀ ਵਾਰੀ ਆ ਗਈ ਜਾਂ ਅਪਾਇੰਟਮੈਂਟ ਆ ਤੇ ਤੁਸੀਂ ਆ ਜਾਓ, ਉਸ ਵੇਲੇ ਕੀ ਕਰਨਾ ਤੇ ਕਿੱਥੇ ਰਹਿਣਾ, ਇਹ ਇੱਕ ਨਵੀਂ ਸਮੱਸਿਆ। ਹੋਟਲਾਂ 'ਚ ਰਹਿਣ ਵਾਲਿਆਂ ਦੀ ਅਲੱਗ ਸਮੱਸਿਆ ਆਪਾਂ ਪਹਿਲਾਂ ਸਾਂਝੀ ਕਰ ਲਈ, ਹਸਪਤਾਲਾਂ ਦੀ ਅਲੱਗ ਸਮੱਸਿਆ ਅਸੀਂ ਪਹਿਲਾਂ ਸਾਂਝੀ ਕਰ ਲਈ, ਪਰ ਆਹ ਜਿਹੜਾ ਇੱਕ ਖਾਸ ਵਰਗ ਆ ਜਿਹਦੇ ਵਿੱਚ ਲੋਕ ਇਲਾਜ ਕਰਾਉਣ ਦੇ ਲਈ ਵੈਨਕੂਵਰ ਦੇ ਵਿੱਚ ਆ ਕੇ ਰਹਿੰਦੇ ਆ, ਉਹਨਾਂ ਦਾ ਕੀ ਬਣੂਗਾ, ਕਿੱਥੇ ਜਾਣਗੇ, ਸਰਕਾਰ ਦਾ ਕੋਈ ਸਕੀਮ ਹੈਗੀ ਆ ਇਹਦੇ ਲਈ? ਇਹਦੇ ਬਾਰੇ ਹੁਣ ਚਿੰਤਾ ਪ੍ਰਗਟ ਕੀਤੀ ਜਾ ਰਹੀ ਹੈ। ਅਗਲੀ ਗੱਲ ਸਕੈਮਰਸ ਬਾਰੇ ਆ। ਸਕੈਮਰ ਕਈ ਤਰ੍ਹਾਂ ਦੇ ਸਕੈਮ ਕਰਦੇ ਆ, ਬਹੁਤ ਕੁਛ ਇੱਥੇ ਹੁੰਦਾ, ਪਤਾ ਨਹੀਂ ਕਿੰਨੇ ਬਿਲੀਅਨ ਡਾਲਰ ਜਿਹੜਾ ਚੂਨਾ ਲੋਕਾਂ ਨੂੰ ਲਾ ਜਾਂਦੇ ਆ ਇਹ ਸਕੈਮਰ। ਹੁਣ ਇੱਕ ਹੋਰ ਨਵੇਂ ਜਿਹੜੇ ਸਕੈਮਰ ਤੇ ਉਹ ਕੰਪਨੀ ਕਾਪਿੰਗ ਕੰਪਨੀ ਉਹ ਸਾਹਮਣੇ ਆਏ ਆ, ਉਹ ਇੱਕ ਫੇਕ ਵੈਬਸਾਈਟ ਕ੍ਰੀਏਟ ਕਰਦੇ ਆ, ਫੇਕ ਵੈਬਸਾਈਟ ਕਰਕੇ ਐਡਸ ਕ੍ਰੀਏਟ ਕਰਦੇ ਆ, ਫਿਰ ਆਨਲਾਈਨ ਫੋਰਮ ਯੂਜ਼ ਕਰਦੇ ਆ, ਨਾਂ ਲੋਗੋਜ਼ ਜਿਹੜੇ ਵੱਡੀਆਂ ਵੱਡੀਆਂ ਕੰਪਨੀਆਂ ਦੇ ਉਹ ਸਾਰੇ ਉਹ ਯੂਜ਼ ਕਰ ਲੈਂਦੇ ਆ। ਉਹ ਯੂਜ਼ ਕਰ ਜਿੱਦਾਂ ਆਪਣੇ ਵੈਲਥ ਸਿੰਪਲ ਆ, ਇਹਨੂੰ ਮਤਲਬ ਬਿਲਕੁਲ ਰੀਅਲ ਤੇ ਉਹ ਇੱਦਾਂ ਲੱਗਦਾ ਕਿ ਜਿੱਦਾਂ ਹੈਗੀ ਹੈ। ਇਹ ਸਕੈਮ ਨੂੰ, ਇਹ ਜਿਹੜਾ ਨਵਾਂ ਸਕੈਮ ਹੈ, ਇਹਨੂੰ ਪੰਪ ਐਂਡ ਡੰਪ ਸਕੈਮ ਕਹਿੰਦੇ ਆ। ਪੰਪ ਐਂਡ ਡੰਪ ਸਕੈਮ ਦੇ ਵਿੱਚ ਹੈ ਕਿ ਇਹ ਜਿਹੜਾ ਫਰਾਡ ਕਰਨ ਵਾਲਾ ਆ, ਜਿਹੜੇ ਬਹੁਤ ਸਾਰੇ ਲੋਕ ਆਨਲਾਈਨ ਆਪਣਾ ਕਰਦੇ ਆ, ਇਹ ਸਟਾਕ ਦਾ ਜਿਹੜਾ ਕਰਦੇ ਆ ਉਹਦੀ ਖਰੀਦੋ ਫਰੋਖਤ, ਉਹ ਕੀ ਕਰਦੇ ਆ, ਜਿਹੜਾ ਸਟਾਕ ਆ ਉਹਨੂੰ ਕਹਿ ਲਓ ਹਾਈਪ ਕਰ ਦਿੰਦੇ ਆ, ਵਧਾ ਦਿੰਦੇ ਵੀ ਆ ਦੇਖੋ ਜੀ ਸਟਾਕ ਕਿੰਨਾ ਮਹਿੰਗਾ ਹੋ ਗਿਆ। ਇੱਕ ਵਾਰੀ ਜਦੋਂ ਸਟਾਕ ਮਾਰਕੀਟ ਦੇ ਵਿੱਚ ਉਹਨੂੰ ਉੱਤੇ ਸ਼ੋਅ ਕਰ ਦਿੱਤਾ ਤੇ ਫਿਰ ਜਿਹੜੇ ਉਹ ਆਪਣੇ ਸ਼ੇਅਰ ਵੇਚ ਦਿੰਦੇ ਆ। ਵੇਚਣ ਦੇ ਨਾਲ ਕੀ ਹੁੰਦਾ ਕਿ ਸਾਰੇ ਦਾ ਸਾਰਾ ਸਟਾਕ ਕ੍ਰੈਸ਼ ਕਰ ਦਿੰਦਾ। ਜਿਹੜਾ ਵਿਕਟਮ ਉਹਦੇ ਨਾਲ ਹੁੰਦਾ ਕੀ ਆ, ਉਹ ਟਪਲਾ ਕਿੱਥੇ ਖਾਂਦਾ, ਗਲਤੀ ਕਿੱਥੇ ਖਾਂਦਾ, ਉਹਨੂੰ ਇਦਾਂ ਲੱਗਦਾ ਕਿ ਜਿਹੜਾ ਪ੍ਰੋਫਿਟ ਆ ਇਹਦੇ ਵਿੱਚ ਗਰੰਟਡ ਆ। ਸਕੈਮਰ ਕੀ ਕਰ ਰਿਹਾ ਆ, ਉਹ ਲੋਕਾਂ ਨੂੰ ਇਹ ਯਕੀਨ ਦਵਾ ਦਿੰਦਾ ਕਿ ਜਿਹੜਾ ਸਟਾਕ ਆ ਇਹ ਉੱਪਰ ਜਾਣਾ ਹੀ ਜਾਣਾ ਔਰ ਇਹ ਦੁੱਗਣਾ ਹੋ ਜਾਣਾ ਬਹੁਤ ਜਲਦੀ। ਜਦੋਂ ਹੀ ਉਹ ਕਲੈਪਸ ਕਰਦਾ ਆ ਤੇ ਜਿਹੜਾ ਉਹ ਪ੍ਰੋਫਿਟ ਆ ਉਹ ਸਕੈਮਰ ਰੱਖ ਲੈਂਦਾ ਤੇ ਜਿਹੜਾ ਨੁਕਸਾਨ ਆ ਉਹ ਸਾਰੇ ਦਾ ਸਾਰਾ ਦੂਜੇ ਦਾ ਪੈਸਾ ਹੋ ਜਾਂਦਾ। ਉਹ ਕੀ ਕਰਦੇ ਆ, ਸੋਸ਼ਲ ਮੀਡੀਆ ਤੇ ਹੁਣ ਤੁਸੀਂ ਫੇਸਬੁੱਕ, ਟਿਕਟੋਕ, ਇਹ ਸਾਰਾ ਕੁਝ ਸਾਰੇ ਉਹਨੂੰ ਦੇਖਦੇ ਆ ਤੇ ਉਹਦੇ ਉੱਤੇ ਐਡ ਆਉਣੀਆਂ ਸ਼ੁਰੂ ਹੋ ਜਾਂਦੀਆਂ। ਜਦੋਂ ਜਿਹੜੀਆਂ ਸੋਸ਼ਲ ਮੀਡੀਆ ਦੇ ਉੱਤੇ ਇਹ ਐਡ ਜਦੋਂ ਆਉਂਦੀਆਂ ਆ ਉਹਨਾਂ ਥਾਵਾਂ ਤੋਂ, ਤੇ ਉਹ ਫਿਰ ਜਿਹੜੀਆਂ ਵੈਲਥ ਸਿੰਪਲ ਲੋਗੋ ਤੇ ਉਹ ਸਾਰੇ ਕੁਝ ਦੇ ਨਾਲ ਇੱਦਾਂ ਲੱਗਦਾ ਕਿ ਅਫੀਸ਼ੀਅਲ ਆ ਤੇ ਸੇਫ ਆ। ਉਹ ਕੀ ਕਰਦੇ ਆ, ਇੱਕ ਟਰਸਟ ਬਿਲਡ ਕਰਦੇ ਆ ਤੁਹਾਡੇ ਨਾਲ। ਟਰਸਟ ਬਿਲਡ ਦਾ ਕਰਨ ਮਤਲਬ ਇਹ ਆ ਕਿ ਕੁਝ ਲੋਕਾਂ ਨੇ ਦੱਸਿਆ ਕਿ ਚੌਦਾਂ ਆ ਜਿਹੜੇ ਬੰਦੇ ਦੇ ਪੈਸੇ ਹੁਣ ਗਏ ਆ ਇਹਦੇ ਵਿੱਚ, ਉਹ ਕਹਿੰਦਾ ਮੈਂ ਚੌਦਾਂ ਹਜ਼ਾਰ ਡਾਲਰ ਦਾ ਪ੍ਰੋਫਿਟ ਕਮਾਇਆ ਇਹਦੇ ਵਿੱਚ ਸਭ ਤੋਂ ਪਹਿਲਾਂ ਇਸ ਟ੍ਰੇਡ ਦੇ ਵਿੱਚ, ਟੋਰਾਂਟੋ ਦਾ ਬੰਦਾ ਇਹ। ਉਹਦੇ ਤੋਂ ਬਾਅਦ ਜਦੋਂ ਚੌਦਾਂ ਹਜ਼ਾਰ ਡਾਲਰ ਬਣ ਗਿਆ ਤੇ ਉਹਨੂੰ ਲੱਗਿਆ ਵੀ ਬਹੁਤ ਇਹਦੇ 'ਚ, ਉਹਨੇ ਹੋਰ ਜ਼ਿਆਦਾ ਇਨਵੈਸਟ ਕਰ ਦਿੱਤਾ ਉਹਦੇ ਵਿੱਚ। ਬਾਅਦ ਵਿੱਚ ਸਟਾਕ ਕ੍ਰੈਸ਼ ਕਰ ਗਿਆ ਵਿਦਇਨ ਮਿੰਟਸ ਤੇ ਉਹ ਕਹਿ ਲਓ ਕਿ ਜਿਹੜਾ ਇੱਕ ਡਾਲਰ ਅਠਾਹਠ ਸੈਂਟ ਦਾ ਉਹਦਾ ਸ਼ੇਅਰ ਸੀਗਾ ਉਹ ਦਸ ਸੈਂਟ ਦਾ ਰਹਿ ਗਿਆ ਤੇ ਉਹਦਾ ਸਾਰੇ ਦਾ ਸਾਰਾ ਜਿੰਨਾ ਪੈਸਾ ਉਹਦੇ ਵਿੱਚ ਲਾਇਆ ਸੀ ਉਹ ਸਾਰੇ ਦਾ ਸਾਰਾ ਚਲੇ ਗਿਆ। ਤੇ ਉਹਦੇ ਤੋਂ ਬਾਅਦ ਦੋ ਲੱਖ ਸੱਠ ਹਜ਼ਾਰ ਡਾਲਰ ਇਹ ਕੇਟ ਨਾਂ ਦੇ ਵਿਅਕਤੀ ਦਾ ਜਾਂਦਾ ਲੱਗਿਆ। ਉਹਦੇ ਤੋਂ ਬਾਅਦ ਜਿਹੜਾ ਸਕੈਮਰ ਸੀ ਉਹ ਚਲੇ ਗਿਆ, ਗਾਇਬ ਹੋ ਗਿਆ। ਆਨਲਾਈਨ ਉਹਦੇ ਨਾਲ ਕੰਟੈਕਟ ਕਰਨ ਦੀ ਕੋਸ਼ਿਸ਼ ਕੀਤੀ, ਸਾਰਾ ਕੁਝ ਜਾ ਚੁੱਕਾ ਸੀ। ਜਿਹੜਾ ਨਾ ਤੇ ਉੱਥੇ ਕੋਈ ਫੋਰਮ ਸੀਗਾ, ਨਾ ਉੱਥੇ ਕੋਈ ਫੋਨ ਨੰਬਰ ਸੀਗੇ, ਨਾ ਉੱਥੇ ਕੋਈ ਮੈਸੇਜ ਸੀਗੇ, ਸਾਰੇ ਦੇ ਸਾਰੇ ਉਹਨੇ ਇਰੇਜ਼ ਕਰ ਦਿੱਤੇ। ਹੁਣ ਇਹ ਫਰਾਡ ਬਹੁਤ ਜ਼ਿਆਦਾ ਵੱਧ ਰਿਹਾ ਆ। ਇਹ ਇੱਕ ਸਕੈਮ ਆ, ਇੱਦਾਂ ਦੇ ਕਿੰਨੇ ਸਕੈਮ ਵੱਧ ਰਹੇ ਆ। ਤੇ ਉਹ ਜਿਹੜੀਆਂ ਹੁਣ ਸਟਾਕ ਟਿਪਸ ਦੇ ਕੇ ਮਤਲਬ ਪਹਿਲਾਂ ਤੁਹਾਨੂੰ ਦਸ ਬਾਰਾਂ ਹਜ਼ਾਰ ਡਾਲਰ ਬਣਾ ਦੇਣਾ, ਉਹਦੇ ਤੋਂ ਬਾਅਦ ਕਿਸ ਤਰੀਕੇ ਨਾਲ ਚੱਲ ਜਾਣਾ। ਵਾਰਨਿੰਗ ਬੜੀ ਸਿੱਧੀ ਹੈ, ਜਦੋਂ ਵੀ ਆਨਲਾਈਨ ਟ੍ਰੇਡਿੰਗ ਕਰਦੇ ਆ ਇਹ ਤੁਹਾਨੂੰ ਪਹਿਲਾਂ ਵਾਅਦਾ ਕਰਦੇ ਆ ਕਿ ਤੁਹਾਨੂੰ ਬਹੁਤ ਕੁਇਕ ਪ੍ਰੋਫਿਟ ਬਣ ਜਾਊਗਾ। ਉੱਥੇ ਗਰੁੱਪਸ ਹੁੰਦੇ ਆ, ਫੋਰਮ ਹੁੰਦੇ ਆ, ਤੁਹਾਨੂੰ ਪ੍ਰੈਸ਼ਰ ਪਾਇਆ ਜਾਂਦਾ ਕਿ ਭਾਈ ਜਲਦੀ ਜਲਦੀ ਪੈਸੇ ਲਾ ਦਿਓ, ਨਹੀਂ ਤਾਂ ਮੁੜ ਕੇ ਸਮਾਂ ਲੰਘ ਜਾਣਾ। ਬਹੁਤ ਵੱਡੀਆਂ ਵੱਡੀਆਂ ਕੰਪਨੀਆਂ ਦੇ ਲੋਗੋ ਯੂਜ਼ ਕੀਤੇ ਜਾਂਦੇ ਆ, ਜਿਹੜੇ ਇਨਵੈਸਟਰ ਆ, ਉਹ ਆਮ ਤੌਰ ਤੇ ਲੌਂਗ ਟਰਮ ਹੁੰਦੇ ਆ, ਰੀ ਮਤਲਬ ਇਨਸਟੈਂਟ ਨਹੀਂ ਹੁੰਦੇ। ਇਹਨਾਂ ਗੱਲਾਂ ਦਾ ਖਿਆਲ ਜ਼ਰੂਰ ਰੱਖਿਆ ਜਾਣਾ ਚਾਹੀਦਾ। ਸਰੀ ਦੇ ਵਿੱਚ ਆਪਾਂ ਜਿੱਦਾਂ ਜ਼ਿਕਰ ਰੋਜ਼ ਹੀ ਕਰਦੇ ਹਾਂ ਕਿ ਜਿਸ ਤਰੀਕੇ ਦੇ ਨਾਲ ਇੱਥੇ ਕ੍ਰਾਈਮ ਹੋ ਰਿਹਾ, ਹੁਣ ਫੜੇ ਵੀ ਜਾ ਰਹੇ ਹਥਿਆਰਾਂ ਦੇ ਨਾਲ ਦੋ ਨੌਜਵਾਨ ਅੱਜ ਗ੍ਰਿਫਤਾਰ ਕੀਤੇ ਗਏ ਆ, ਪੰਜਾਬੀ ਨੌਜਵਾਨ ਨੇ ਉਹ। ਉਹਨਾਂ ਦਾ ਹੁਣ ਸੰਬੰਧ ਕੀ ਕਾਹਦੇ ਨਾਲ ਨਿਕਲਦਾ ਬਾਅਦ ਚ ਪਤਾ ਲੱਗਣਾ, ਪਰ ਅੱਜ ਦੀ ਇਹ ਖਬਰ ਆ। ਸਰੀ ਦੇ ਵਿੱਚ ਜਿਹੜਾ ਸਿਟੀ ਨੇ ਹੁਣ ਇਹ ਕਿਹਾ ਕਿ ਭਾਈ ਇਹਨੂੰ ਐਮਰਜੈਂਸੀ ਡਿਕਲੇਅਰ ਕਰ ਦਿਓ। ਇੱਥੇ ਸਿਟੀ ਆਫ ਸਰੀ ਇਹ ਕਹਿ ਰਹੀ ਹੈ ਕਿ ਐਕਸਟੋਰਸ਼ਨ ਰਿਲੇਟਡ ਕ੍ਰਾਈਮ ਇੰਨਾ ਜ਼ਿਆਦਾ ਵੱਧ ਚੁੱਕਿਆ ਆ ਕਿ ਸਿਚੁਏਸ਼ਨ ਇਸ ਵੇਲੇ ਪਬਲਿਕ ਸੇਫਟੀ ਐਮਰਜੈਂਸੀ ਦੀ ਬਣ ਗਈ ਹੈ। ਸਿਟੀ ਕੌਂਸਲ ਨੇ ਸਟਰੋਂਗ ਸਟੈਪ ਲਿਆ ਆ। ਜਿਹੜੀ ਸਰੀ ਸਿਟੀ ਆ, ਇਹਨਾਂ ਨੇ ਹੁਣ ਇੱਕ ਮੋਸ਼ਨ ਲਿਆਂਦਾ ਜਿਹਦੇ ਵਿੱਚ ਫੈਡਰਲ ਸਰਕਾਰ ਨੂੰ ਕਿਹਾ ਗਿਆ ਕਿ ਤੁਸੀਂ ਇਹਨੂੰ ਐਮਰਜੈਂਸੀ ਲੈਵਲ ਦਾ ਕੋਈ ਐਕਸ਼ਨ ਇਹਦੇ ਉੱਤੇ ਲਾਓ। ਮੇਅਰ ਬ੍ਰੈਂਡਾ ਲੌਕ ਨੇ ਕਿਹਾ ਕਿ ਡਰ ਬਹੁਤ ਜ਼ਿਆਦਾ ਲੋਕਾਂ ਦੇ ਵਿੱਚ ਫੈਲ ਰਿਹਾ ਹੈ। ਮੇਅਰ ਬ੍ਰੈਂਡਾ ਲੌਕ ਨੇ ਕਿਹਾ ਕਿ ਜਿਹੜਾ ਕ੍ਰਾਈਮ ਆ, ਉਹਦੇ ਨਾਲ ਲੋਕ ਇਸ ਕਿਸਮ ਦੀ ਹਿੰਸਾ ਹੋ ਰਹੀ ਆ, ਲੋਕਾਂ ਦੀਆਂ ਜਾਨਾਂ ਜਾ ਰਹੀਆਂ, ਕਮਿਊਨਿਟੀ ਦੇ ਵਿੱਚ ਇਸ ਵੇਲੇ ਪੂਰੇ ਦਾ ਪੂਰਾ ਡਰ ਆ। ਐਕਸਟੋਰਸ਼ਨ ਦੇ ਕੇਸ ਲਗਾਤਾਰ ਵੱਧ ਰਹੇ ਆ। ਸ਼ੁਰੂ ਹੋਣ ਤੋਂ ਲੈ ਕੇ ਛੱਤੀ ਐਕਸਟੋਰਸ਼ਨ ਦੇ ਕੇਸ ਐਸੇ ਸਾਲ ਦੇ ਵਿੱਚ ਆ ਗਏ ਆ, ਇੱਕੀ ਜਣਿਆਂ ਨੂੰ ਤੇ ਅੱਠ ਸ਼ੂਟਿੰਗ ਹੋ ਚੁੱਕੀਆਂ, ਜਿਹੜਾ ਦਾ ਸਿੱਧਾ। ਕੱਲੀ ਸਰੀ ਦੀ ਗੱਲਬਾਤ ਕਰੋ, ਆਹ ਅੱਜ ਕਿੰਨੀ ਸਤਾਈ ਤਰੀਕ ਹੋਈ ਆ, ਇਸੇ ਤਰੀਕ ਤੱਕ ਛੱਤੀ ਐਕਸਟੋਰਸ਼ਨ ਦੇ ਕੇਸਸ ਜਿਹੜੇ ਆ ਉਹ ਆ ਚੁੱਕੇ ਆ ਤੇ ਇਹ ਦੇਖ ਲਓ ਵੀ ਅੱਠ ਸ਼ੂਟਿੰਗ ਹੋ ਗਈਆਂ। ਔਰ ਬਹੁਤ ਕਹਿੰਦੇ ਐਕਸਟੋਰਸ਼ਨ ਦੇ ਕੇਸ ਇਹੋ ਜਿਹੇ ਆ ਜਿਹੜੇ ਰਿਪੋਰਟ ਨਹੀਂ ਹੁੰਦੇ, ਲੋਕ ਡਰਦੇ ਦੱਸਦੇ ਹੀ ਨਹੀਂ ਆ, ਜਾਂ ਗੋਲੀਆਂ ਚੱਲੀਆਂ ਵੀ ਨਹੀਂ ਕਈ ਵਾਰੀ ਪਤਾ ਲੱਗਦੀਆਂ ਲੋਕਾਂ ਨੂੰ, ਜਾਂ ਦੱਸਦੇ ਨਹੀਂ ਆ। ਇਹ ਨੰਬਰ ਬਹੁਤ ਜ਼ਿਆਦਾ ਉੱਤੇ ਜਾਣਾ। ਪੁਲਿਸ ਇਹ ਕਹਿੰਦੇ ਆ ਕਿ ਜੇ ਇਹ ਟ੍ਰੈਂਡ ਚੱਲਦਾ ਰਿਹਾ ਤਾਂ ਸਿਟੀ ਦੇ ਵਿੱਚ ਇਸ ਸਾਲ ਦੇ ਵਿੱਚ ਚਾਰ ਸੌ ਤੋਂ ਜ਼ਿਆਦਾ ਐਕਸਟੋਰਸ਼ਨ ਦੇ ਕੇਸਿਸ ਹੋਣਗੇ। ਤੁਸੀਂ ਦੇਖ ਲਓ ਵੀ ਰੋਜ਼ ਇੱਕ ਕੇਸ, ਸਿਟੀ ਕਿੰਨਾ ਛੇ ਸੱਤ ਲੱਖ ਦੀ ਆਬਾਦੀ ਸਰੀ ਦੀ, ਮਤਲਬ ਕਿੰਨੇ ਤਿੰਨ ਚਾਰ ਜੋੜ ਕੇ ਇੱਕ ਲੁਧਿਆਣਾ ਬਣਦਾ, ਏਡੇ ਕੁ ਸ਼ਹਿਰ ਦੇ ਵਿੱਚ ਇੰਨੀਆਂ ਐਕਸਟੋਰਸ਼ਨ ਦੇ ਕੇਸਿਸ ਤੇ ਇੰਨੀਆਂ ਗੋਲੀਆਂ ਚੱਲੀਆਂ ਜਾਂਦੀਆਂ। ਫੈਡਰਲ ਸਰਕਾਰ ਨੂੰ ਇਹਨਾਂ ਨੇ ਕਹਿਤਾ ਕਿ ਇਹਨੂੰ ਐਮਰਜੈਂਸੀ ਡਿਕਲੇਅਰ ਕਰੋ। ਜਿਹੜਾ ਸਿਟੀ ਜਿਹੜੀ ਆ ਉਹ ਆਟਵਾ ਨੂੰ ਇਹ ਕਹਿ ਰਿਹਾ ਕਿ ਇਹਨੂੰ federal state of emergency declare ਕਰ ਦਿਓ ਜਾਂ ਸਪੈਸ਼ਲ ਫੈਡਰਲ ਪਾਵਰ ਯੂਜ਼ ਕਰੋ ਇਸ ਆਰਗੇਨਾਈਜ਼ ਜਿਹੜਾ ਐਕਸਟੋਰਸ਼ਨ ਨੈਟਵਰਕ ਆ ਇਹਦੇ ਨਾਲ ਫਾਈਟ ਕਰਨ ਦੇ ਲਈ, ਕਿਉਂਕਿ ਇਹ ਆਰਗੇਨਾਈਜ਼ਡ ਕ੍ਰਾਸ ਬਾਰਡਰ ਕ੍ਰਾਈਮ ਹੈ। ਇਹ ਕੋਈ ਇੱਕਾ ਦੁੱਕਾ ਤਾਂ ਹੈ ਨਹੀਂ ਵੀ ਕੋਈ ਚੋਰ ਉਚੱਕੇ ਤੁਰੇ ਫਿਰਦੇ, ਅੱਜ ਇਹਦੇ ਚੱਲ ਗਈ, ਕੱਲ੍ਹ ਨੂੰ ਇਹਦੇ ਚੱਲਦੀ, ਔਰ ਬੜੀ ਲਗਾਤਾਰ ਰੁਕ ਨਹੀਂ ਰਹੀ ਇਹ। ਮਤਲਬ ਇਹ ਇਹ ਕੋਈ ਉਹ ਸਾਹ ਵੀ ਨਹੀਂ ਲੈ ਰਿਹਾ ਵੀ ਕੋਈ ਹਫ਼ਤਾ ਖੰਡ ਰੁਕ ਜਾਣ ਜਾਂ ਉਹਦੇ ਤੋਂ ਬਾਅਦ ਕੁਝ ਵਾਪਰ ਜਵੇ। ਲਗਾਤਾਰ ਜਿਹੜੀਆਂ ਇਹ ਵਾਪਰ ਰਹੀਆਂ ਔਰ ਆਰਗੇਨਾਈਜ਼ਡ ਆ, ਕੋਆਰਡੀਨੇਟਡ ਆ, ਬਹੁਤ ਖਤਰਨਾਕ ਆ। ਲੋਕਲ ਪੁਲਿਸ ਦੇ ਵੱਸ ਦੀ ਗੱਲ ਹੀ ਨਹੀਂ ਇਹ, ਲੋਕਲ ਪੁਲਿਸ ਕੁਝ ਨਹੀਂ ਕਰ ਸਕਦੀ।
ਜਿਹੜੇ ਮੇਅਰ ਨੇ ਇਹ ਕਿਹਾ ਕਿ ਇਹਦੇ ਉੱਤੇ ਕੁਛ ਨਾ ਕੁਛ ਟਫ ਕਰੋ, ਨੈਸ਼ਨਲ ਲੈਵਲ ਦਾ ਕਰੋ, ਵੀ ਚਾਹੇ ਤੁਸੀਂ ਇੱਥੇ ਪਬਲਿਕਲੀ ਆਇਡੈਂਟੀਫਾਈ ਕਰਦੇ ਹੋ, ਦੱਸੋ ਤਾਂ ਸਹੀ ਇਹ ਕੌਣ ਆ, ਜਿਹੜੇ ਕੋਈ ਫੜ ਹੁੰਦਾ ਇਸ ਮਾਮਲੇ ਦੇ ਵਿੱਚ ਉਹਦਾ ਦੱਸੋ ਕੌਣ ਆ ਇਹ, ਉਹਨਾਂ ਨੂੰ ਡਿਪੋਰਟ ਕਰੋ ਜਾਂ ਉਹਨਾਂ ਨੂੰ ਉਹਨਾਂ ਦਾ ਜਿਹੜਾ ਰਿਵਿਊ ਕਰੋ ਕਿ ਇਹਨਾਂ ਦਾ ਇਮੀਗ੍ਰੇਸ਼ਨ ਦਾ ਸਟੇਟਸ ਕੀ ਹੈ, ਵੀ ਜਿਹੜੇ ਕ੍ਰਿਮੀਨਲ ਨੇ, ਔਰ ਫੈਡਰਲ ਪੁਲਿਸ ਸਪੋਰਟ ਕਰੇ। ਇੱਥੇ ਸਰੀ ਇਹ ਚਾਹੁੰਦੀ ਹੈ ਕਿ ਆਰਸੀਐਮਪੀ ਇਨਵੋਲਵ ਹੋਵੇ, ਖਾਸ ਤੌਰ ਦੇ ਉੱਤੇ ਫੈਡਰਲ ਆਰਸੀਐਮਪੀ ਦੇ ਯੂਨਿਟ। ਇੱਥੇ ਤੇ ਫੌਜ ਲਾਉਣ ਵਰਗੇ ਜਿਹੜੇ ਹਾਲਾਤ ਬਣੇ ਪਏ ਆ ਕਿ ਉਹ ਗਰਾਊਂਡ ਦੇ ਉੱਤੇ ਆ ਕੇ ਸਰੀ ਪੁਲਿਸ ਦੇ ਨਾਲ ਕੰਮ ਕਰੇ। ਤੇ ਇਹ ਵੀ ਰਿਕੁਐਸਟ ਕੀਤੀ ਆ ਕਿ ਨੈਸ਼ਨਲ ਕੋਆਰਡੀਨੇਟਰ ਮੇਅਰ ਬ੍ਰੈਂਡਾ ਲੌਕ ਨੇ ਇਹ ਵੀ ਕਿਹਾ ਆ ਕਿ ਜਿਹੜਾ ਇਸ ਮਾਮਲੇ ਦੇ ਉੱਤੇ ਇੱਕ ਨੈਸ਼ਨਲ ਐਕਸਟੋਰਸ਼ਨ ਕਮਿਸ਼ਨ ਬਣਾ ਕੇ ਤੇ ਇੱਕ ਕੋਆਰਡੀਨੇਟ ਕਰੇ ਜਿਹੜਾ ਪੁਲਿਸ ਨੂੰ, ਗਵਰਨਮੈਂਟ ਨੂੰ, ਐਕਸਪਰਟਸ ਨੂੰ, ਕਮਿਊਨਿਟੀ ਲੀਡਰਸ ਨੂੰ ਪੂਰੇ ਕੈਨੇਡਾ ਦੇ ਵਿੱਚ, ਫਿਰ ਇਹ ਸਮੱਸਿਆ ਹੱਲ ਹੋ ਸਕਦੀ ਆ। ਅਦਰਵਾਈਜ਼ ਇਸ ਵੇਲੇ ਹਾਲਤ ਜਿਹੜੀ ਆ ਕਾਫੀ ਮਾੜੀ ਹੋਈ ਆ। ਆਮ ਤੌਰ ਦੇ ਉੱਤੇ ਜਿਹੜਾ ਇਹ ਐਮਰਜੈਂਸੀ ਦੀ ਆਪਾਂ ਗੱਲਬਾਤ ਕਰਦੇ ਆ, ਇਹ ਵਾਇਲੈਂਸ ਜਦੋਂ ਬਹੁਤ ਤੇਜ਼ੀ ਨਾਲ ਵੱਧ ਜਾਵੇ, ਜਿੱਦਾਂ ਸ਼ੂਟਿੰਗ ਜਾਂ ਇਦਾਂ ਦੇ ਕ੍ਰਾਈਮ ਜਿਹੜੇ ਆ ਜ਼ਿਆਦਾ ਹੋਣ ਲੱਗ ਪੈਣ ਬਹੁਤ ਥੋੜ੍ਹੇ ਜਿਹੇ ਸਮੇਂ ਦੇ ਵਿੱਚ, ਉਹ ਫਿਰ ਐਮਰਜੈਂਸੀ ਉਹਨੂੰ ਕਹਿ ਦਿੰਦੇ ਆ। ਲੋਕ ਜਦੋਂ ਅਨਸੇਫ ਫੀਲ ਕਰਦੇ ਆ, ਅਨਸੇਫ ਫੀਲ ਕਰਦੇ ਆ ਕਿ ਭਾਈ ਅਸੀਂ ਸੁਰੱਖਿਅਤ ਨਹੀਂ ਆ, ਲੋਕਲ ਪੁਲਿਸ ਜਿਹੜੀ ਆ ਉਹਦੀ ਬੱਸ ਦੀ ਗੱਲ ਨਾ ਰਵੇ ਵੀ ਉਹਨਾਂ ਦੇ ਵੱਸੋਂ ਬਾਹਰ ਹੀ ਹੋ ਜੇ ਗੱਲ, ਕ੍ਰਾਈਮ ਜਿਹੜਾ ਆਰਗੇਨਾਈਜ਼ਡ ਹੋਵੇ ਜਾਂ ਕ੍ਰਾਸ ਬਾਰਡਰ ਹੋਵੇ ਖਾਸ ਤੌਰ ਦੇ ਉੱਤੇ, ਔਰ ਜਿਹੜੀਆਂ ਜਿਹੜੇ ਆਮ ਲਾ ਨੇ ਜਿਹੜੇ ਆਮ ਦਿਨਾਂ ਦੇ ਵਿੱਚ ਚੱਲਦੇ ਆ ਉਹ ਨਾ ਕੰਮ ਕਰਨ, ਤਾਂ ਫਿਰ ਇਹਨੂੰ ਐਮਰਜੈਂਸੀ ਡਿਕਲੇਅਰ ਕਰ ਦਿੱਤਾ ਜਾਂਦਾ। ਸਰੀ ਨੇ ਇਹ ਮੰਗ ਕੀਤੀ ਆ। ਦੇਖੋ ਹੁਣ ਕਦੋਂ ਇਹਦਾ ਕੋਈ ਫੈਸਲਾ ਹੁੰਦਾ ਜਾਂ ਕਦੋਂ ਲੋਕਾਂ ਨੂੰ ਸੁੱਖ ਦਾ ਸਾਹ ਆਉਂਦਾ। ਅਗਲਾ ਮਾਮਲਾ ਚੀਨ ਦੀਆਂ ਈਵੀਜ਼ ਦਾ, ਇਲੈਕਟ੍ਰਿਕ ਵਹੀਕਲ ਦਾ ਆ। ਕੈਨੇਡਾ ਦੇ ਵਿੱਚ ਕਿਉਂਕਿ ਉਹਨਾਂ ਨੇ ਸਾਈਨ ਕਰ ਲਿਆ, ਉਹਨਾਂ ਦੇ ਨਾਲ ਨਵੀਂ ਟ੍ਰੇਡ ਡੀਲ ਹੋ ਗਈ ਆ ਵੀ ਉਣੰਜਾ ਹਜ਼ਾਰ ਚੀਨ ਦੀਆਂ ਬਣੀਆਂ ਬੈਟਰੀ ਨਾਲ ਚੱਲਣ ਵਾਲੀਆਂ ਕਾਰਾਂ ਕੈਨੇਡਾ ਦੇ ਵਿੱਚ ਹਰ ਸਾਲ ਆਇਆ ਕਰਨਗੀਆਂ। ਬਹੁਤ ਘੱਟ ਟੈਰਿਫ ਦੇ ਉੱਤੇ, ਸਸਤੀਆਂ ਹੋਣਗੀਆਂ ਬਹੁਤ, ਤੇ ਮਤਲਬ ਕੈਨੇਡਾ ਦੇ ਵਿੱਚ ਆ ਕੇ ਇਹ ਕੈਨੇਡੀਅਨ ਲਈ ਬਹੁਤ ਸੌਖਾ ਹੋ ਜਾਊਗਾ, ਸਸਤੀਆਂ ਹੋ ਜਾਣਗੀਆਂ। ਚੀਨ ਦੀਆਂ ਜਿਹੜੀਆਂ ਬੀ ਵਾਈ ਡੀ ਵਰਗੀ ਕੰਪਨੀ ਦੀਆਂ ਕਾਰਾਂ ਨੇ, ਉਹ ਟੈਸਲਾ ਦੀ ਕਾਰ ਨਾਲੋਂ ਲਗਭਗ ਅੱਧੀ ਕੀਮਤ ਦੀਆਂ ਆ ਚੀਨ ਦੇ ਵਿੱਚ, ਤੇ ਇਹਦੇ ਨਾਲੋਂ ਕਿਤੇ ਵਧੀਆ ਜਾਂ ਜ਼ਿਆਦਾ ਫੀਚਰਸ ਵਾਲੀਆਂ, ਬੈਟਰੀ ਸਾਰਾ ਕੁਝ। ਉਹ ਕੈਨੇਡਾ ਜਾਂ ਅਮਰੀਕਾ ਉਹਨਾਂ ਨੂੰ ਆਉਣ ਨਹੀਂ ਦਿੰਦਾ ਇੱਥੇ। ਜੇ ਉਹ ਇੱਥੇ ਆ ਗਈਆਂ ਤਾਂ ਇੱਥੇ ਦੀਆਂ ਸਾਰੀਆਂ ਲੋਕਲ ਕਾਰਾਂ ਫੇਲ ਹੋ ਜਾਣੀਆਂ। ਉਹ ਸਸਤੀਆਂ ਤੇ ਵਧੀਆ ਇੰਨੀਆਂ ਆ, ਇਸ ਕਰਕੇ ਉਹਨਾਂ ਨੂੰ ਲਿਆਉਂਦੇ ਨਹੀਂ ਸੀ। ਤੇ ਹੁਣ ਕਿਉਂਕਿ ਅਮਰੀਕਾ ਦੇ ਨਾਲ ਕੈਨੇਡਾ ਦਾ ਰੌਲਾ ਪੈ ਗਿਆ, ਉਹਨਾਂ ਨੇ ਚੀਨ ਦੇ ਨਾਲ ਥੋੜ੍ਹੇ ਜਿਹੇ ਸੰਬੰਧ ਸੁਧਾਰੇ ਆ ਤੇ ਉਹਨਾਂ ਨੂੰ ਕਿਹਾ ਕਿ ਤੁਸੀਂ ਸਾਲ 'ਚ ਘੱਟ ਕੀਮਤ ਤੇ ਉਣੰਜਾ ਹਜ਼ਾਰ ਕਾਰਾਂ ਇੱਥੇ ਲਿਆ ਸਕਦੇ ਆ। ਉਹਦੇ ਤੇ ਲੋਕਲ ਇੰਡਸਟਰੀ ਨੇ ਰੌਲਾ ਪਾਇਆ, ਖਾਸ ਕਰ ਅੰਟੈਰੀਓ ਪ੍ਰੀਮੀਅਰ ਡੱਗ ਫੋਰਡ ਨੇ ਕਿ ਭਾਈ ਤੁਸੀਂ ਸਾਡੀ ਲੋਕਲ ਇੰਡਸਟਰੀ ਕਿਉਂ ਤਬਾਹ ਕਰਨਾ ਚਾਹੁੰਦੇ ਆ। ਉਹ ਇੱਕ ਵੱਖਰਾ ਮਾਮਲਾ। ਹੁਣ ਇਹਦੇ ਉੱਤੇ ਦੂਜਾ ਮਾਮਲਾ ਕੀ ਸਾਹਮਣੇ ਆਇਆ, ਜਿਹੜੇ ਸਿਕਿਉਰਿਟੀ ਐਕਸਪਰਟ ਨੇ ਉਹ ਕਹਿੰਦੇ ਵੀ ਰਿਸਕ ਹੋ ਸਕਦਾ, ਚੀਨ ਦੀ ਬਣੀ ਕਾਰ ਨੈਸ਼ਨਲ ਸਿਕਿਉਰਿਟੀ ਲਈ ਖਤਰਾ ਹੋ ਸਕਦੀ, ਪ੍ਰਾਈਵੇਸੀ ਰਿਸਕ ਹੋ ਸਕਦੀ ਆ। ਜਦੋਂ ਕੈਨੇਡਾ ਨੇ ਕੰਸਰਨ ਲਗਭਗ ਦੋ ਸਾਲ ਪਹਿਲਾਂ ਚੱਕਿਆ ਸੀ ਵੀ ਇਹ ਹੁਣ ਵੀ ਉਹੀ ਆ। ਦੋ ਸਾਲ ਪਹਿਲਾਂ ਤਾਂ ਮਤਲਬ ਇਹ ਕਹਿੰਦੇ ਸੀ ਕਿ ਸਾਡਾ ਦੁਸ਼ਮਣ ਆ ਚੀਨ ਇੱਕ ਤਰੀਕੇ ਦੇ ਨਾਲ, ਤੇ ਹੁਣ ਉਹਨਾਂ ਦੇ ਨਾਲ ਸਮਝੌਤਾ ਇਸ ਕਰਕੇ ਹੋ ਗਿਆ ਕਿਉਂਕਿ ਅਮਰੀਕਾ ਨਾਲ ਗੱਲ ਨਹੀਂ ਬਣ ਰਹੀ। ਹੁਣ ਉਹ ਜਿਹੜੇ ਸਿਕਿਉਰਿਟੀ ਐਕਸਪਰਟ ਕਹਿੰਦੇ ਕਿ ਜਿਹੜਾ ਰਿਸਕ ਤੁਸੀਂ ਉਦੋਂ ਕਿਹਾ ਸੀ, ਉਹ ਰਿਸਕ ਹਜੇ ਵੀ ਉਸੇ ਤਰ੍ਹਾਂ ਆ। ਹੁਣ ਜਿਹੜੀਆਂ ਮਾਡਰਨ ਕਾਰਾਂ ਨੇ, ਉਹ ਕਾਰਾਂ ਤਾਂ ਹੈ ਨਹੀਂ ਵੀ ਰੇਸ ਤੇ ਇੰਜਣ ਨਾਲ ਚੱਲਣ ਵਾਲੀਆਂ ਨੇ। ਉਹਨਾਂ ਦੇ ਵਿੱਚ ਫੋਨ ਤੁਹਾਡਾ ਜੁੜਦਾ, ਫੋਨ ਜੁੜਨ ਦੇ ਨਾਲ ਉਹਦਾ ਸਾਰਾ ਸਿਸਟਮ ਹੀ ਉਹਦੇ ਤੇ ਚੱਲਦਾ ਆ। ਜੇ ਫੋਨ ਨਾ ਹੋਵੇ ਤੇ ਇਹ ਕਾਰਾਂ ਹੀ ਨਹੀਂ ਚੱਲਦੀਆਂ ਬਹੁਤੀਆਂ, ਜਾਂ ਉਹ ਉਹ ਤੁਹਾਡਾ ਸਾਰਾ ਡਾਟਾ ਕਲੈਕਟ ਕਰਦੀਆਂ। ਉਹ ਨਾ ਜਾਣੋ ਵੀ ਉਹ ਕਿਤੇ ਪਿੱਛੇ ਚੀਨ ਦੇ ਨਾਲ ਉਹਦੇ ਸੰਬੰਧ ਹੋਣਗੇ, ਜਿਹੜੀ ਕੰਪਨੀ ਨੇ ਬਣਾਇਆ ਉਹਨਾਂ ਕੋਲ ਤਾਂ ਸਾਰਾ ਕੁਝ ਤੁਹਾਡਾ ਚਲੇਗਾ। ਜਿਹੜੀ ਮਾਡਰਨ ਕਾਰਸ ਨੇ ਤੁਹਾਡਾ ਬਹੁਤ ਸਾਰਾ ਡਾਟਾ ਇਕੱਠੀਆਂ ਕਰਦੀਆਂ। ਈਵੀ ਤੇ ਨਵੀਆਂ ਕਾਰ, ਕੈਮਰੇ ਇਹਨਾਂ 'ਚ ਨੇ, ਮਾਈਕ੍ਰੋਫੋਨ ਇਹਨਾਂ 'ਚ ਨੇ, ਜੀਪੀਐਸ ਇਹਨਾਂ 'ਚ ਨੇ, ਇੰਟਰਨੈਟ ਇਹਨਾਂ ਦੇ ਵਿੱਚ ਆ, ਤੇ ਹੁਣ ਰਹਿ ਕੀ ਗਿਆ ਫਿਰ? ਬਿਲਕੁਲ ਉਦਾਂ ਦੀ ਗੱਲਬਾਤ ਜਿੱਦਾਂ ਦਾ ਟਿਕਟੌਕ ਦਾ ਅਮਰੀਕਾ ਦੇ ਵਿੱਚ ਰੌਲਾ ਪਿਆ। ਅਮਰੀਕਾ ਨੇ ਇਸ ਕਰਕੇ ਟਿਕਟੌਕ ਨੂੰ ਪਾਬੰਦੀ ਲਾਉਣ ਦੀ ਗੱਲ ਕੀਤੀ ਸੀ ਕਿ ਤੁਹਾਡੀ ਜਿਹੜੀ ਪੇਰੈਂਟ ਕੰਪਨੀ ਬਾਈਟ ਡੈਂਸ ਆ, ਇਹਦਾ ਸੰਬੰਧ ਚੀਨ ਦੀ ਕਮਿਊਨਿਸਟ ਸਰਕਾਰ ਦੇ ਨਾਲ ਆ। ਤੇ ਹੁਣ ਇਹ ਜਿਹੜੀਆਂ ਚੀਨ ਦੀਆਂ ਕਾਰਾਂ ਬਣ ਕੇ ਕੈਨੇਡਾ ਦੇ ਵਿੱਚ ਆਉਣਗੀਆਂ, ਇਹਨਾਂ ਦੀਆਂ ਕੰਪਨੀਆਂ ਵੀ ਤਾਂ ਚੀਨ ਦੀਆਂ ਹੀ ਆ, ਇਹ ਤੁਹਾਡਾ ਡਾਟਾ ਕੈਨੇਡਾ ਦਾ ਚੋਰੀ ਨਹੀਂ ਕਰਨਗੀਆਂ? ਇਹ ਜਿਹੜਾ ਕੰਸਰਨ ਆ ਇਸ ਵੇਲੇ ਸਿਕਿਉਰਿਟੀ ਦੇ ਐਕਸਪਰਟ ਦੱਸ ਰਹੇ ਆ ਕਿ ਜਸੂਸੀ ਹੋ ਸਕਦੀ ਸਿੱਧੀ ਸਿੱਧੀ। ਇੱਕ ਕਾਰ ਥੋੜ੍ਹਾ ਤੁਰੀ ਫਿਰਦੀ ਹੈ, ਉਹ ਤਾਂ ਕੈਮਰਾ ਤੁਰਿਆ ਫਿਰਦਾ। ਜਿਹੜੀਆਂ ਇਲੈਕਟ੍ਰਿਕ ਕਾਰਾਂ 'ਚ ਜਿੰਨੀਆਂ ਵੀ ਮਾਡਰਨ ਕਾਰਾਂ, ਕਿੰਨੇ ਆਲੇ ਦੁਆਲੇ ਉਹਨਾਂ ਦੇ ਸੈਂਸਰ ਨੇ, ਅੱਗੇ ਵੀ ਕੈਮਰੇ, ਪਿੱਛੇ ਵੀ ਕੈਮਰੇ, ਇੰਟਰਨੈਟ ਉਹਦੇ ਵਿੱਚ, ਸਾਰਾ ਕੁਝ ਉਹਦੇ 'ਚ ਸੁਣਦਾ ਹੈ, ਸਾਰਾ ਕੁਝ ਪਤਾ ਲੱਗਦਾ ਵੀ ਇਹ ਹੁਣ ਟਰੈਕ ਕੀਤਾ ਜਾ ਸਕਦਾ, ਸਰਵੇਲੈਂਸ ਹੋ ਸਕਦੀ ਹੈ, ਡਰਾਈਵਰ ਦੀਆਂ ਗੱਲਾਂ ਸੁਣੀਆਂ ਜਾ ਸਕਦੀਆਂ। ਖਾਸ ਤੌਰ ਦੇ ਉੱਤੇ ਇਹਦਾ ਹੁਣ ਉਹ ਉਹ ਉਹਦਾ ਅਸਰ ਦੂਜਿਆਂ ਤੇ ਸ਼ਾਇਦ ਘੱਟ ਪਵੇ, ਚਾਈਨੀਜ਼ ਤੇ ਜ਼ਿਆਦਾ ਪਊਗਾ। ਮਤਲਬ ਚੀਨ ਦਾ ਬੰਦਾ ਜਦੋਂ ਕੋਈ ਗੱਲ ਕਰਦਾ ਉਸ ਕਾਰ ਦੇ ਵਿੱਚ, ਜਿਹੜਾ ਚਾਈਨੀ ਡਾਇਸਪੋਰਾ ਆ ਇੱਥੇ, ਉਹਨੂੰ ਟਰੈਕ ਕਰਨ ਦੇ ਲਈ ਖਾਸ ਤੌਰ ਦੇ ਉੱਤੇ ਚੀਨ ਵਰਤ ਸਕਦੀ ਹੈ। ਸੋ ਇਹ ਚੀਨ ਦੀਆਂ ਕਾਰਾਂ ਦਾ ਸੰਬੰਧ ਸਿਰਫ ਸਾਈਬਰ ਸਿਕਿਉਰਿਟੀ ਐਕਸਪਰਟ ਕਹਿੰਦੇ ਆ ਕਿ ਇਹ ਇੱਕ ਇੰਟਰਨੈਟ ਕਨੈਕਟਡ ਵਹੀਕਲ ਆ, ਨੋ ਮੈਟਰ ਕਿ ਇਹ ਕਿੱਥੇ ਬਣਿਆ ਹੈ, ਇਨਕਲੂਡਿੰਗ ਟੈਸਲਾ ਆ, ਹੈਕ ਵੀ ਹੋ ਸਕਦਾ। ਉਹ ਹੁਣ ਦੂਜੇ ਇਹ ਕਹਿੰਦੇ ਆ ਕਿ ਭਾਈ ਤੁਹਾਡੇ ਵਾਲੀਆਂ ਹੈਕ ਕਰਨੀਆਂ ਕਿੰਨੀਆਂ ਕੁ ਔਖੀਆਂ, ਜਿਹੜੀਆਂ ਉਹਨਾਂ ਨੇ ਆਪਣੀਆਂ ਇੱਥੇ ਭੇਜਣੀਆਂ। ਪਰ ਨਵੀਆਂ ਨਵੀਆਂ ਗੱਲਾਂ ਦੇ ਨਾਲ ਨਵੇਂ ਨਵੇਂ ਜਿਹੜੇ ਖਦਸ਼ੇ ਆ ਉਹ ਸਾਹਮਣੇ ਆ ਰਹੇ। ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਗੱਲਾਂ ਬਾਤਾਂ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।